ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਤਰਨਤਾਰਨ ਵਿਧਾਨ ਸਭਾ ਦੀ ਜਿਹੜੀ ਜਿਮਨੀ ਚੋਣ ਹੋਈ ਆ ਔਰ ਉਹ ਚੋਣ ਉਪਰੰਤ ਜਿਹੜੇ ਨਤੀਜੇ ਸਾਹਮਣੇ ਆਏ ਆ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਔਰ ਉਸ ਉਪਰੰਤ ਬਿਹਾਰ ਦੇ ਵਿੱਚ ਵੀ ਸਮੁੱਚੇ ਸੀਟਾਂ ਦੇ ਉੱਤੇ ਜਿਹੜੀਆਂ ਅਸੈਂਬਲੀ ਦੀਆਂ ਸੀਟਾਂ ਸੀ, ਉਹਨਾਂ ਦੇ ਉੱਪਰ ਵੀ ਚੋਣ ਹੋਈ ਆ ਔਰ ਉਹਦੇ ਵੀ ਨਤੀਜੇ ਜਿਹੜੇ ਆ, ਆ ਚੁੱਕੇ ਆ। ਆਪਾਂ ਉਹਦੇ ਬਾਰੇ ਵੀ ਗੱਲਬਾਤ ਜਿਹੜੀ ਆ, ਉਹ ਕਰਾਂਗੇ। ਉਸ ਤੋਂ ਬਾਅਦ ਜਿਹੜਾ ਪਰਾਲੀ ਦਾ ਮੁੱਦਾ ਆ ਕਿ ਪਰਾਲੀ ਜਿਹੜੀ ਸਾੜੀ ਜਾ ਰਹੀ ਆ, ਉਹ ਪਹਿਲਾਂ ਨਾਲੋਂ ਘੱਟ ਸਾੜੀ ਜਾ ਰਹੀ ਆ। ਉਹ ਜਿਹੜਾ ਧੂੰਆਂ ਪਹਿਲਾਂ ਨਿਕਲਦਾ ਸੀ, ਕੀ ਓਨਾ ਹੀ ਧੂੰਆਂ ਨਿਕਲ ਰਿਹਾ ਜਾਂ ਉਹਦੇ ਵਿੱਚ ਘੱਟ ਵੱਧ ਧੂੰਆਂ ਜਿਹੜਾ ਉਹ ਹੋ ਰਿਹਾ ਆ? ਆਪਾਂ ਇਹਦੇ ਬਾਰੇ ਇਸ ਗੱਲ ਦੀ ਚੀਰ ਫਾੜ ਵੀ ਕਰਾਂਗੇ। ਔਰ ਉਸ ਉਪਰੰਤ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਕਿਹੋ ਜਿਹੇ ਹਾਲਾਤ ਅੱਜ ਬਣੇ ਹੋਏ ਆ, ਉਹਨਾਂ ਦੀ ਵੀ ਆਪਾਂ ਸਮੀਖਿਆ ਕਰਾਂਗੇ ਔਰ ਇਹ ਵੀ ਸਮਝਣ ਦਾ ਯਤਨ ਕਰਾਂਗੇ ਕਿ ਜਿਹੜੇ ਸਾਡੇ ਨੌਜਵਾਨ ਸਟੂਡੈਂਟ ਆ, ਉਹਨਾਂ ਦਾ ਇਸ ਵੇਲੇ ਕੀ ਅਗਲਾ ਮਿਸ਼ਨ ਹੈ, ਉਹਦੇ ਬਾਰੇ ਜੋ ਕੁਝ ਸਾਡੇ ਕੋਲ ਜਾਣਕਾਰੀ ਆਈ ਆ, ਉਹ ਆਪਾਂ ਤੁਹਾਡੇ ਸਾਰਿਆਂ ਦੇ ਨਾਲ ਸਾਂਝਾ ਕਰਾਂਗੇ। ਤੇ ਲਾਸਟ ਵਿੱਚ DIG under suspension ਜਿਹੜੇ ਹਰਚਰਨ ਸਿੰਘ ਭੁੱਲਰ ਹਨ, ਉਹਨਾਂ ਦੀ ਪਹਿਲਾਂ ਤੇ ਦੀਆਂ ਗੱਲਾਂ ਸਾਰੀਆਂ ਤੁਹਾਨੂੰ ਸਾਨੂੰ ਸਾਰਿਆਂ ਨੂੰ ਪਤਾ ਆ, ਲੇਕਿਨ ਹੁਣ ਜੋ ਉਹਦੀ ਅਪਡੇਟ ਸਾਡੇ ਕੋਲ ਆਈ ਆ, ਉਹਦੇ ਬਾਰੇ ਆਪਾਂ ਤੁਹਾਡੇ ਨਾਲ ਸਾਂਝੀਆਂ ਗੱਲਾਂ ਜਿਹੜੀਆਂ ਉਹ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਜਿਹੜਾ ਤਰਨਤਾਰਨ ਦਾ ਹਲਕਾ ਆ, ਉੱਥੇ ਜਿਮਨੀ ਚੋਣ ਵਿਧਾਨ ਸਭਾ ਦੀ ਹੋਈ ਸੀ, ਕਿਉਂਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਪਹਿਲਾਂ ਉੱਥੇ ਦੇ MLA ਹੋਇਆ ਕਰਦੇ ਸਨ, ਲੇਕਿਨ ਉਹਨਾਂ ਦੀ ਅਚਨਚੇਤ ਮੌਤ ਹੋਣ ਦੇ ਕਾਰਨ ਇਹ ਸੀਟ ਜਿਹੜੀ ਆ ਉਹ ਖਾਲੀ ਹੋ ਗਈ ਸੀ। ਔਰ ਜਿਸ ਦੀ ਇਹ ਵਿਧਾਨ ਸਭਾ ਦੀ ਜਿਮਨੀ ਚੋਣ ਜਿਹੜੀ ਆ ਹੁਣੇ ਇੱਕ ਦੋ ਦਿਨ ਪਹਿਲਾਂ ਹੀ ਹੋ ਕੇ ਹਟੀ ਆ। ਔਰ ਉਹਦੇ ਚੋਣ ਤੋਂ ਬਾਅਦ ਜੋ ਕੁਝ ਨਤੀਜੇ ਸਾਹਮਣੇ ਆਏ ਆ ਤੇ ਉੱਥੋਂ ਪਤਾ ਲੱਗਦਾ ਆ ਕਿ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਨੇ ਆਪਣਾ ਮੋਰਚਾ ਜਿਹੜਾ ਉਹ ਮਾਰ ਲਿਆ ਹੈ। ਜਿਸ ਅਨੁਸਾਰ ਹਰਮੀਤ ਸਿੰਘ ਸੰਧੂ ਜਿਹੜੇ ਆ, ਉਹ 42,649 ਵੋਟਾਂ ਦੇ ਉਹਨਾਂ ਨੇ ਪ੍ਰਾਪਤ ਕੀਤੀਆਂ। ਔਰ ਸ਼੍ਰੋਮਣੀ ਅਕਾਲੀ ਦਲ, ਜਿਸ ਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਕਰ ਰਹੇ ਆ, ਉਹਨਾਂ ਦੇ ਉਮੀਦਵਾਰ ਨੂੰ 30,558 ਵੋਟਾਂ ਮਿਲੀਆਂ। ਔਰ ਜਿਹੜੇ ਵਾਰਿਸ ਪੰਜਾਬ ਦੇ ਜਥੇਬੰਦੀ ਆ, ਉਹਨਾਂ ਦੇ ਉਮੀਦਵਾਰ ਨੂੰ 19,620 ਵੋਟਾਂ ਜਿਹੜੀਆਂ ਉਹ ਪ੍ਰਾਪਤ ਹੋਈਆਂ। ਔਰ ਇਸੇ ਤਰ੍ਹਾਂ ਹੀ ਕਾਂਗਰਸ ਦੇ ਉਮੀਦਵਾਰ ਨੂੰ 15,078 ਵੋਟਾਂ ਤੇ ਭਾਜਪਾ ਦੇ ਉਮੀਦਵਾਰ ਨੂੰ ਕੇਵਲ ਤੇ ਕੇਵਲ 6239 ਵੋਟਾਂ ਹੀ ਮਿਲ ਸਕੀਆਂ। ਹੁਣ ਇੱਥੇ ਪੁੱਛਣਾ ਬਣਦਾ ਆ ਕਿ ਇਹ ਜੋ ਕੁਝ ਵੀ ਉੱਥੇ ਸਹੀ ਤਰੀਕੇ ਦੇ ਨਾਲ ਹੋਇਆ ਜਾਂ ਗਲਤ ਤਰੀਕੇ ਦੇ ਨਾਲ ਹੋਇਆ, ਇਹਦੇ ਬਾਰੇ ਤਾਂ ਵੱਖ-ਵੱਖ ਲੋਕਾਂ ਦੇ ਵੱਖ-ਵੱਖ ਵਿਚਾਰ ਹਨ। ਔਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਜਿੱਤ ਜਾਣ ਦੀ ਖੁਸ਼ੀ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਆ ਕਿ ਕੰਮ ਦੀ ਰਾਜਨੀਤੀ ਨੂੰ ਲੋਕਾਂ ਨੇ ਇਹ ਫਤਵਾ ਦੇ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿਤਾਇਆ ਹੈ। ਇਸੇ ਤਰ੍ਹਾਂ ਹੀ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹਨ, ਉਹਨਾਂ ਨੇ ਕਿਹਾ ਆ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਪੁਲਿਸ ਨੇ ਜਿਤਾਇਆ, ਕਿਉਂਕਿ ਉਹਨਾਂ ਨੇ ਇਸ ਤਰੀਕੇ ਦਾ ਉੱਥੇ ਵਾਤਾਵਰਣ ਪੈਦਾ ਕੀਤਾ ਹੋਇਆ ਸੀ, ਕਿਉਂਕਿ ਮੈਂ ਖੁਦ ਵੀ ਉੱਥੇ ਦੇ ਸਾਰੇ ਇਲਾਕੇ ਨੂੰ ਵੀ ਮੇਰੀ ਵਾਕਫੀਅਤ ਵੀ ਹੈ। ਔਰ ਚੋਣਾਂ ਜਿਹੜੀਆਂ ਅਮਨ ਅਮਾਨ ਦੇ ਨਾਲ ਖਤਮ ਹੋਈਆਂ, ਇਹਦੇ ਵਿੱਚ ਵੀ ਕੋਈ ਦੋ ਰਾਵਾਂ ਨਹੀਂ, ਲੇਕਿਨ ਜਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਦਾ ਉੱਥੇ ਰੋਲ ਰਿਹਾ, ਉਹ ਬਹੁਤ ਜ਼ਿਆਦਾ ਨਿੰਦਣਯੋਗ ਸੀ। ਔਰ ਇਹਦੇ ਉੱਤੇ ਟਿੱਪਣੀ ਕਰਦਿਆਂ, ਇਹ ਜਿਹੜੀ ਚੋਣ ਨਤੀਜੇ ਨਿਕਲੇ ਆ, ਉਹਨਾਂ ਉੱਪਰ ਟਿੱਪਣੀ ਕਰਦਿਆਂ ਪੰਜਾਬ ਕਾਂਗਰਸ ਦੇ ਪ੍ਰਧਾਨ ਸਰਦਾਰ ਰਾਜਾ ਵੜਿੰਗ ਨੇ ਇਹ ਕਿਹਾ ਆ ਕਿ ਕਾਂਗਰਸ ਅੱਗੇ ਵਾਸਤੇ ਹੋਰ ਮਿਹਨਤ ਕਰੇਗੀ ਔਰ ਮਿਹਨਤ ਕਰਕੇ ਮੋਹਰਲੀਆਂ ਸਫਾਂ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰੇਗੀ। ਬੇਸ਼ੱਕ ਰਾਜਾ ਵੜਿੰਗ ਦੀਆਂ ਕੁਝ ਉੱਪਰਲੀਆਂ ਥਵਲੀਆਂ ਜੋ ਕੁਝ ਉਹਨਾਂ ਨੇ ਉੱਥੇ ਜਵਲੀਆਂ ਵੀ ਮਾਰੀਆਂ, ਜੋ ਕੁਝ ਉਹਨਾਂ ਨੇ ਆਪਣੇ ਕੈਂਡੀਡੇਟ ਦੇ ਬਾਰੇ ਵੀ ਕਿਸੇ ਸਭਾ ਦੇ ਵਿੱਚ ਕਿਹਾ, ਉਹ ਭਾਵੇਂ ਸੁਣਨ ਵਾਲਿਆਂ ਨੂੰ ਤਾਂ ਸ਼ਰਮਸਾਰ ਕਰ ਹੀ ਰਿਹਾ ਸੀ, ਲੇਕਿਨ ਉਹਦਾ ਪਾਰਟੀ ਦੇ ਉੱਪਰ ਔਰ ਉਸ ਉਮੀਦਵਾਰ ਦੇ ਉੱਪਰ ਜਿਹੜਾ ਕਿ ਚੋਣ ਲੜ ਰਿਹਾ ਸੀ, ਉਹਦੇ ਉੱਪਰ ਵੀ ਬਹੁਤ ਗਹਿਰਾ ਜਿਹੜਾ ਉਹ ਪ੍ਰਭਾਵ ਪਿਆ। ਪਤਾ ਨਹੀਂ ਕਿਉਂ ਬੱਚਿਆਂ ਵਾਂਗ ਉਹ ਵੜਿੰਗ ਸਾਹਿਬ ਇਹ ਗੱਲਾਂ ਇਹੋ ਜਿਹੀਆਂ ਕਰਦੇ ਰਹੇ। ਔਰ ਸਹੀ ਮਾਇਨਿਆਂ ਦੇ ਵਿੱਚ ਜੇਕਰ ਹੁਣ ਕਾਂਗਰਸ ਪਾਰਟੀ ਨੇ ਆਪਣੀ ਕੋਈ ਅੱਗੇ ਦੀ ਰਣਨੀਤੀ ਬਣਾਉਣੀ ਆ, ਬੇਸ਼ੱਕ ਸਾਡਾ ਇਹ ਕਹਿਣ ਦਾ ਕੋਈ ਫਰਜ਼ ਨਹੀਂ, ਲੇਕਿਨ ਜੇ ਉਹ ਰਾਜਾ ਵੜਿੰਗ ਨੂੰ ਹਟਾ ਕੇ ਕਿਸੇ ਹੋਰ ਸੱਜਣ ਨੂੰ ਉਹਦੀ ਪੋਜੀਸ਼ਨ ਦੇ ਦੇਣ, ਤਾਂ ਕਿਸੇ ਨਾ ਕਿਸੇ ਹੱਦ ਤੱਕ ਉਹ 2027 ਵਿੱਚ ਹੋਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਕੋਈ ਮਾਰਕਾ ਮਾਰ ਸਕਦੇ ਆ। ਅਦਰਵਾਈਜ਼ ਜੇਕਰ ਇਹੋ ਜਿਹੀਆਂ ਗੱਲਾਂ ਵੜਿੰਗ ਸਾਹਿਬ ਵਾਂਗੂ ਕਰਦੇ ਰਹੇ ਤੇ ਫਿਰ ਪਾਰਟੀ ਜਿਹੜੀ ਆ ਉਹ ਕਿਸ ਥਾਂ ਤੇ ਪਹੁੰਚੇਗੀ, ਉਹਦੇ ਬਾਰੇ ਕੋਈ ਦੱਸਣਾ ਸਾਡੀ ਕੋਈ ਲੋੜ ਨਹੀਂ, ਤੁਸੀਂ ਆਪ ਹੀ ਸਾਰੇ ਸਮਝਦਾਰ ਹੋ। ਸੋ ਆਮ ਆਦਮੀ ਪਾਰਟੀ ਦਾ ਜੇਕਰ ਆਪਾਂ ਥੋੜ੍ਹਾ ਜਿਹਾ ਪਿਛੋਕੜ ਜਾਣੀਏ ਕਿ ਇਹਨਾਂ ਨੇ ਜਿੰਨੀਆਂ ਵੀ ਜ਼ਿਮਨੀ ਚੋਣਾਂ ਅੱਜ ਤੱਕ ਹੋਈਆਂ, ਉਹਦੇ ਵਿੱਚ ਇਹਨਾਂ ਦਾ ਕੁਛ ਨਾ ਕੁਛ ਜਿਹੜਾ ਰੇਟ ਆ ਜਾਂ ਵੋਟ ਦਰ ਆ, ਉਹ ਕੋਈ ਚੰਗਾ ਹੀ ਰਿਹਾ ਆ, ਇਹਦੇ ਵਾਸਤੇ ਕੋਈ ਦੋ ਰਾਵਾਂ ਨਹੀਂ। ਔਰ ਤਰਨਤਾਰਨ ਦੇ ਵਿੱਚ ਇਹਨਾਂ ਨੂੰ 36.23% ਹਿੱਸਾ ਜਿਹੜਾ ਕੁੱਲ ਵੋਟਾਂ ਦਾ ਇਹਨਾਂ ਨੇ ਪ੍ਰਾਪਤ ਕੀਤਾ। ਔਰ ਲੁਧਿਆਣਾ ਪੱਛਮੀ ਵਿੱਚ ਜਿੱਥੇ ਸੰਜੀਵ ਅਰੋੜਾ ਜੀ ਇਲੈਕਸ਼ਨ ਲੜੇ ਸਨ, ਉਹਨਾਂ ਨੇ 39.36% ਵੋਟਾਂ ਜਿਹੜੀਆਂ ਕੁੱਲ ਮਿਲਾ ਕੇ ਪ੍ਰਾਪਤ ਕੀਤੀਆਂ। ਔਰ ਇਸੇ ਤਰ੍ਹਾਂ ਹੀ ਡੇਰਾ ਬਾਬਾ ਨਾਨਕ ਦੇ ਵਿੱਚ 48.1% ਵੋਟ ਜਿਹੜੀ ਆ ਉੱਥੋਂ ਆਮ ਆਦਮੀ ਪਾਰਟੀ ਨੇ ਜਾਂ ਉਹਨਾਂ ਦੇ ਉਮੀਦਵਾਰ ਨੇ ਪ੍ਰਾਪਤ ਕੀਤੀ। ਔਰ ਇਸੇ ਤਰ੍ਹਾਂ ਫਿਰ ਅੱਗੇ ਜਾ ਕੇ ਚੱਬੇਵਾਲ ਦੇ ਖੇਤਰ ਵਿੱਚ ਜਦੋਂ ਚੋਣ ਹੋਈ ਤਾਂ ਉੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ 61.41% ਵੋਟਾਂ ਜਿਹੜੀਆਂ ਉੱਥੋਂ ਪ੍ਰਾਪਤ ਕੀਤੀਆਂ। ਔਰ ਇਹੋ ਹੀ ਹਾਲ ਗਿੱਦੜਬਾਹਾ ਚੋਣ ਦਾ ਸੀ, ਉੱਥੇ 52.50% ਵੋਟਾਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਪ੍ਰਾਪਤ ਕੀਤੀਆਂ। ਔਰ ਬਰਨਾਲਾ ਦੇ ਵਿੱਚ 26.24% ਵੋਟਾਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਹਿੱਸੇ ਉੱਥੇ ਆਈਆਂ। ਔਰ ਜਦ ਜਲੰਧਰ ਸਾਊਥ ਦੀ ਇਲੈਕਸ਼ਨ ਹੋਈ ਤਾਂ ਉੱਥੇ ਇਹਨਾਂ ਨੇ ਕਾਫੀ ਵੋਟਾਂ ਜਿਹੜੀਆਂ ਪ੍ਰਾਪਤ ਕੀਤੀਆਂ, 58.80% ਵੋਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਪ੍ਰਾਪਤ ਕੀਤੀਆਂ। ਔਰ ਜਿਸ ਵਕਤ ਸੰਗਰੂਰ ਲੋਕ ਸਭਾ ਦੀ ਚੋਣ ਹੋਈ ਤਾਂ ਉੱਥੇ ਵੀ ਆਮ ਆਦਮੀ ਪਾਰਟੀ ਨੇ 34.79% ਵੋਟਾਂ ਪ੍ਰਾਪਤ ਕਰਕੇ ਆਪਣੇ ਉਮੀਦਵਾਰ ਨੂੰ ਉੱਥੋਂ ਜਿਤਾਇਆ। ਔਰ ਜਲੰਧਰ ਲੋਕ ਸਭਾ ਦੀ ਜਦੋਂ ਚੋਣ ਹੋਈ ਤਾਂ 34.28% ਵੋਟਾਂ ਉੱਥੇ ਮਿਲੀਆਂ ਔਰ ਆਪ ਨੇ ਛੇ ਸੀਟਾਂ ਤੇ ਇੱਕ ਇਹ ਚੋਣ ਜਿੱਤੀ। ਔਰ ਤਰਨਤਾਰਨ ਤੋਂ ਪਹਿਲੇ ਉਮੀਦਵਾਰ ਜਿਹੜੇ ਸੀ ਡਾਕਟਰ ਕਸ਼ਮੀਰ ਸਿੰਘ ਸੋਹਲ, ਉਹਨਾਂ ਨੇ ਆਪਣੀ ਜਦੋਂ ਇਲੈਕਸ਼ਨ ਜਿੱਤੀ ਸੀ ਤਾਂ ਉਹਨਾਂ ਨੇ ਉਹਦੇ ਵਿੱਚ 40.08% ਜਿਹੜੀਆਂ ਵੋਟਾਂ ਸੀ ਉਸ ਇਲੈਕਸ਼ਨ ਦੇ ਵਿੱਚ ਪ੍ਰਾਪਤ ਕੀਤੀਆਂ। ਹੁਣ ਇਹ ਜਿਹੜਾ ਲੇਖਾ ਜੋਖਾ ਆ, ਇੱਕ ਗੱਲ ਤੇ ਨਿਸ਼ਚੇ ਬਿਲਕੁਲ ਸਾਫ਼ ਆ, ਇਹਦੇ ਬਾਰੇ ਕੋਈ ਦੋ ਰਾਵਾਂ ਨਹੀਂ ਕਿ ਇਲੈਕਸ਼ਨ ਇਹ ਜਿਤਾਉਣ ਵਿੱਚ ਪੰਜਾਬ ਪੁਲਿਸ ਨੇ ਆਪਣਾ ਮੋਹਰਲਾ ਜਿਹੜਾ ਪਾਰਟ ਹੈ ਉਹ ਅਦਾ ਕੀਤਾ ਹੈ, ਜਦ ਕਿ ਪੁਲਿਸ ਨੂੰ ਅਜਿਹਾ ਨਹੀਂ ਸੀ ਕਰਨਾ ਚਾਹੀਦਾ। ਉਹਨਾਂ ਨੂੰ ਨਿਊਟਰਲ ਰਹਿ ਕੇ ਸਾਰੇ ਕੰਮ ਦੀ ਨਿਗਰਾਨੀ ਕਰਨੀ ਚਾਹੀਦੀ ਸੀ। ਜਿਹੜੀ ਅਮਨ ਸ਼ਾਂਤੀ ਦੀ ਕੋਈ ਸਥਿਤੀ ਅਗਰ ਉਹਨਾਂ ਅੱਗੇ ਸਾਹਮਣੇ ਆਉਂਦੀ ਤਾਂ ਉਹਨੂੰ ਨਜਿੱਠਣਾ ਉਹਨਾਂ ਦਾ ਕੰਮ ਹੋਣਾ ਚਾਹੀਦਾ ਸੀ। ਪਰ ਜਿਸ ਤਰ੍ਹਾਂ ਮੈਂ ਇੱਕ ਦੋ ਪੋਲਿੰਗ ਬੂਥ ਤੇ ਜਿਹੜੀ ਪੰਜਾਬ ਪੁਲਿਸ ਦੇ ਕਰਮਚਾਰੀਆਂ ਨੂੰ ਖੜ੍ਹਾ ਦੇਖਿਆ ਤਾਂ ਐਂ ਲੱਗਦਾ ਸੀ ਕਿ ਜਿਸ ਤਰ੍ਹਾਂ ਉਹਨਾਂ ਨੇ ਘੇਰਾ ਪਾਇਆ ਹੈ ਤੇ ਉਹ ਉੱਥੇ ਕਿਸੇ ਕਿਸਮ ਦੇ ਵੋਟਰ ਨੂੰ ਆਉਣ ਦੀ ਇਜਾਜ਼ਤ ਨਹੀਂ ਦਿੰਦੇ, ਭਾਵੇਂ ਕਿ ਅਜਿਹੀ ਗੱਲ ਨਹੀਂ ਸੀ, ਲੇਕਿਨ ਉੱਥੇ ਇੱਕ ਪੁਲਿਸ ਦਾ ਕਾਫੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮਾਂ ਦਾ ਜਥਾ ਜਿਹੜਾ ਉੱਥੇ ਖੜ੍ਹਾ ਕਰਨਾ ਔਰ ਉੱਥੇ ਬੂਥ ਦੇ ਆਲੇ ਦੁਆਲੇ ਹੀ ਘੁੰਮਣਾ, ਇਹ ਇੱਕ ਜ਼ਰੂਰ ਡਰ ਦਾ ਭੈ ਜਿਹੜਾ ਉਹ ਲੋਕਾਂ ਵਿੱਚ ਉਹਦੇ ਨਾਲ ਪੈਦਾ ਹੋਇਆ। ਔਰ ਇਹਦੇ ਵਿੱਚ ਵੀ ਇਹ ਵੋਟਾਂ ਦੀ ਗਿਣਤੀ ਜਿਹੜੀ ਆ, ਉਸ ਉਮੀਦਵਾਰ ਨੂੰ ਉਹ ਉਮੀਦ ਤੋਂ ਜ਼ਿਆਦਾ ਘੱਟ ਜਿਹੜੀਆਂ ਉੱਥੇ ਪਈਆਂ। ਖੈਰ, ਐਨੀ how, ਇਹਦੇ ਬਾਰੇ ਫੇਰ ਆਪਾਂ ਕੋਈ ਟਿੱਪਣੀ ਕਰਾਂਗੇ। ਹੁਣ ਆਪਾਂ ਚੱਲਦੇ ਹਾਂ ਬਿਹਾਰ ਦੇ ਵਿੱਚ ਇਹ ਜਿਹੜੇ ਚੋਣ ਨਤੀਜੇ ਆਏ ਆ, ਕਿਉਂਕਿ ਉੱਥੇ ਸਾਰੀਆਂ ਹੀ 243 ਸੀਟਾਂ ਕੁੱਲ ਹੈ ਬਿਹਾਰ ਅਸੈਂਬਲੀ ਦੇ ਵਿੱਚ, ਉੱਥੇ 2043 ਸੀਟਾਂ ਉੱਪਰ ਹੀ ਚੋਣ ਹੋਈ ਸੀ ਔਰ ਜਿਹਦੇ ਵਿੱਚ ਉਮੀਦ ਤੋਂ ਬਾਅਦ, ਉਨੀ ਉਮੀਦ ਨਹੀਂ ਸੀ, ਜਿਸ ਤਰੀਕੇ ਦੇ ਨਾਲ ਉੱਥੇ ਰਿਜ਼ਲਟ ਆਏ ਆ, ਉਹਦੇ ਨਾਲ ਭਾਜਪਾ ਨੂੰ 89, 89 ਸੀਟਾਂ ਮਿਲੀਆਂ ਔਰ ਜੇਡੀਐਸ ਨੂੰ 85, ਆਰਜੇਡੀ ਨੂੰ 25, ਕਾਂਗਰਸ ਨੂੰ 6 ਔਰ ਐਲਜੇਪੀ ਨੂੰ 19 ਔਰ AIMIM ਨੂੰ ਸਿਰਫ 5 ਔਰ ਹਮਸ ਨੂੰ 05 ਔਰ CPI(ML) ਜਿਹੜੀ ਆ, ਸੌਰੀ, ਉਹਨਾਂ ਨੂੰ ਦੋ ਸੀਟਾਂ ਹੀ ਮਿਲ ਸਕੀਆਂ ਔਰ ਰਾਸ਼ਟਰੀ ਲੋਕ ਮੋਰਚਾ ਦੇ ਉਮੀਦਵਾਰਾਂ ਨੂੰ 0.4 ਸੀਟਾਂ ਹੀ ਉੱਥੇ ਮਿਲੀਆਂ ਔਰ IIP ਨੇ ਵੀ ਉੱਥੋਂ ਇੱਕ ਸੀਟ ਪ੍ਰਾਪਤ ਕੀਤੀ ਔਰ CPI(M) ਨੇ ਵੀ ਉੱਥੋਂ ਇੱਕ ਸੀਟ ਹੀ ਉਹਨਾਂ ਦੇ ਹਿੱਸੇ ਆਈ। ਤਾਂ ਇਸੇ ਤਰ੍ਹਾਂ ਹੀ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਨੇ ਵੀ ਇੱਕ ਸੀਟ ਹੀ ਉੱਥੋਂ ਪ੍ਰਾਪਤ ਕੀਤੀ। ਇਹ ਜਿਹੜਾ ਮੈਂ ਸਾਰਾ ਤੁਹਾਨੂੰ ਦੱਸਿਆ ਆ ਵੀ ਕਿਹੜੀ ਪਾਰਟੀ ਨੇ ਕਿੰਨੀਆਂ ਕਿੰਨੀਆਂ ਸੀਟਾਂ ਜਿਹੜੀਆਂ ਪ੍ਰਾਪਤ ਕੀਤੀਆਂ, ਭਾਵੇਂ ਇੰਨੀਆਂ ਸੀਟਾਂ ਮਿਲ ਜਾਣ ਦੀ ਸੰਭਾਵਨਾ ਤਾਂ ਨਹੀਂ ਸੀ, ਲੇਕਿਨ ਫਿਰ ਵੀ ਵੋਟਰਾਂ ਦੇ ਮੂਡ ਦਾ ਕਿਸੇ ਵੀ ਆਦਮੀ ਨੂੰ ਅਖੀਰ ਤੱਕ ਵੀ ਕੁਝ ਪਤਾ ਨਹੀਂ ਹੁੰਦਾ ਵੀ ਕਿਹੜੇ ਵੋਟਰ ਨੇ ਕਿਹੜੇ ਪਾਸੇ ਆਪਣੀ ਵੋਟ ਜਿਹੜੀ ਆ ਉਹ ਪਾਉਣੀ ਹੁੰਦੀ ਆ। ਸੋ ਪਹਿਲਾਂ ਤਾਂ ਇਲੈਕਸ਼ਨ ਤੋਂ ਪਹਿਲਾਂ ਜਾਂ ਵੋਟ ਪੈਣ ਦੀ ਤਾਰੀਖ ਤੋਂ ਪਹਿਲਾਂ ਤੇ ਉਮੀਦਵਾਰ ਸਾਰੇ ਹੀ ਤੁਕਬੰਦੀ ਕਰਦੇ ਆ ਵੀ ਉਹ ਫਲਾਣਾ ਵੀ ਸਾਡੇ ਪਾਸੇ ਆ, ਫਲਾਣਾ ਵੀ ਸਾਡੇ ਪਾਸੇ ਆ। ਦਰਅਸਲ ਦੇ ਵਿੱਚ ਅਜਿਹੀ ਗੱਲ ਨਹੀਂ ਹੁੰਦੀ। ਵੋਟਰ ਜਿਹੜਾ ਉਮੀਦਵਾਰਾਂ ਤੋਂ ਜ਼ਿਆਦਾ ਸਿਆਣਾ ਹੁੰਦਾ ਆ, ਸੋ ਉਸ ਨੇ ਆਪਣੀ ਹੀ ਮਨਮਰਜ਼ੀ ਦੇ ਨਾਲ ਆਪਣੇ ਮਨਪਸੰਦ ਉਮੀਦਵਾਰ ਨੂੰ ਹੀ ਵੋਟ ਜਿਹੜੀ ਆ ਉਹ ਦੇਣੀ ਹੁੰਦੀ ਆ। ਹੁਣ ਉਸ ਤੋਂ ਉਪਰੰਤ ਜੇਕਰ ਆਪਾਂ ਇੱਕ ਬੜਾ ਇੰਪੋਰਟੈਂਟ ਵਿਸ਼ੇ ਦੇ ਉੱਤੇ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜਾ ਇੱਕ ਪ੍ਰਦੂਸ਼ਣ ਹੈ, ਪਰਾਲੀ, ਝੋਨੇ ਦੀ ਪਰਾਲੀ ਜਲਾਉਣ ਦੇ ਨਾਲ ਉਹ ਜਿਹੜਾ ਪੈਦਾ ਹੁੰਦਾ ਆ, ਉਹ ਓਨਾ ਪ੍ਰਦੂਸ਼ਣ ਪੰਜਾਬ ਵਿੱਚੋਂ ਪੈਦਾ ਨਹੀਂ ਹੋ ਰਿਹਾ ਜਿੰਨਾ ਕਿ ਇਹਦੇ ਬਾਰੇ ਪੰਜਾਬ ਸਰਕਾਰ ਜਾਂ ਪੰਜਾਬ ਦੇ ਲੋਕਾਂ ਨੂੰ ਭੰਡਿਆ ਜਾ ਰਿਹਾ ਹੈ। ਔਰ ਇਹ ਪਰਾਲੀ ਸਾੜਨ ਦੇ ਵਿੱਚ ਪੰਜਾਬ ਦੀ 0.2% ਸਫਲਤਾ ਦੀ ਇੱਕ ਕਹਾਣੀ ਆ, ਜਿਹਦੇ ਨਾਲ ਇਹ ਕਿਹਾ ਜਾ ਸਕਦਾ ਆ ਕਿ ਇਹ ਪਰਾਲੀ ਜਿਹੜੀ ਆ ਦੂਸਰੇ ਸਟੇਟਾਂ ਨਾਲੋਂ ਵੀ ਘੱਟ ਪ੍ਰਦੂਸ਼ਣ ਪੈਦਾ ਕਰਦੀ ਆ ਪੰਜਾਬ ਦੇ ਵਿੱਚ। ਔਰ ਪਿਛਲੇ ਕੁਝ ਸਾਲਾਂ ਵਿੱਚ ਤਾਂ ਪੰਜਾਬ ਨੇ ਉਹ ਮੰਜ਼ਰ ਹੀ ਬਦਲ ਦਿੱਤਾ ਜੋ ਅਸੰਭਵ ਜਾਪਦਾ ਸੀ। ਇੱਥੇ 2021 ਦੀ ਜੇ ਗੱਲ ਕੀਤੀ ਜਾਵੇ, 2021 ਦੇ ਵਿੱਚ ਜਿੱਥੇ ਕੱਟਣ ਦੇ ਸੀਜ਼ਨ ਦੌਰਾਨ 62,000 ਤੋਂ ਜ਼ਿਆਦਾ ਜਿਹੜੀ ਪਰਾਲੀ ਸੀ, ਉਹਦੇ ਕੇਸ ਜਿਹੜੇ ਆ ਪਰਾਲੀ ਸਾੜਨ ਦੇ ਉਹ ਦਰਜ ਹੋਏ ਸਨ। ਔਰ 2025 ਦੇ ਵਿੱਚ ਜਿਹੜਾ ਕਿ ਹੁਣ ਸਾਲ ਜਿਹੜਾ ਉਹ ਚੱਲ ਰਿਹਾ ਆ, ਇਹ ਵਿੱਚ ਇਹ ਗਿਣਤੀ ਘਟ ਕੇ ਕੇਵਲ 4700 ਦੇ ਆਲੇ ਦੁਆਲੇ ਰਹਿ ਗਈ ਆ। ਹੁਣ ਕਿੱਥੇ ਦੇਖੋ ਤੁਸੀਂ, 62,000 ਤੋਂ ਵੱਧ ਕੇਸ ਉੱਥੇ ਦਰਜ ਹੋਏ ਆ ਔਰ ਹੁਣ ਇਸੇ ਸਾਲ ਦੇ ਵਿੱਚ ਕੇਵਲ ਤੇ ਕੇਵਲ 4700 ਦੇ ਆਲੇ ਦੁਆਲੇ ਗਿਣਤੀ ਜਿਹੜੀ ਉਹ ਇੰਨੀ ਕੁ ਰਹਿ ਗਈ ਆ, ਜੋ ਕਿ ਲਗਭਗ 92% ਦੀ ਇਤਿਹਾਸਕ ਕਮੀ ਆ। ਮਤਲਬ ਜਿਹੜੀ ਪਹਿਲਾਂ ਮੈਂ ਫਿਗਰ ਦੱਸੀ ਆ ਔਰ 25 ਦੀ ਜਿਹੜੀ ਫਿਗਰ ਦੱਸੀ ਆ, ਉਹਦੇ ਵਿਚਕਾਰ ਜੋ ਘਾਟਾ ਵਾਧਾ ਆ, ਉਹ 92% ਦੀ ਕਮੀ ਉਹਦੇ ਵਿੱਚ ਆਈ ਆ। ਸੰਗਰੂਰ, ਫਿਰੋਜ਼ਪੁਰ, ਪਟਿਆਲਾ ਵਰਗੇ ਜ਼ਿਲ੍ਹੇ ਜਿੱਥੇ ਹਰ ਸਾਲ ਹਜ਼ਾਰਾਂ ਅੱਗਾਂ ਲੱਗਦੀਆਂ ਹਨ, ਉੱਥੇ ਵੀ 83% ਤੋਂ 95% ਤੱਕ ਦੀ ਕਮੀ ਜਿਹੜੀ ਆ ਉਹ ਪਰਾਲੀ ਸਾੜਨ ਵਿੱਚ ਆਈ ਆ। ਔਰ ਇਹਨੇ ਸਾਬਤ ਕਰ ਦਿੱਤਾ ਆ ਕਿ ਪੰਜਾਬ ਦੇ ਵਿੱਚ ਇਸ ਮਾਮਲੇ ਦੀ ਜੇ ਗੱਲ ਕਰਨੀ ਹੋਵੇ, ਇਹਦੇ ਵਿੱਚ ਕਾਫੀ ਸੁਧਾਰ ਹੋਇਆ ਆ ਔਰ ਲੋਕਾਂ ਨੇ ਦਿਨੋਂ ਦਿਨ ਪਰਾਲੀ ਸਾੜਨ ਦੀਆਂ ਘਟਨਾਵਾਂ ਨੂੰ ਘੱਟ ਤੋਂ ਘੱਟ ਕਰਨ ਦਾ ਜਿਹੜਾ ਉਪਰਾਲਾ ਕੀਤਾ ਆ, ਉਹਦੇ ਵਿੱਚ ਸਾਡੇ ਕਿਸਾਨ ਜਿਹੜੇ ਆ, ਉਹ ਬੜੇ ਸਫਲ ਹੋ ਕੇ ਨਿਕਲੇ ਆ। ਔਰ ਮਜ਼ੇਦਾਰ ਗੱਲ ਇਹ ਆ ਕਿ ਇਸ ਵਾਰ ਦੀਵਾਲੀ ਵਾਲੇ ਦਿਨ ਕੇਵਲ 45 ਕੇਸ ਹੀ ਪਰਾਲੀ ਸਾੜਨ ਦੇ ਸਾਹਮਣੇ ਆਏ, ਜਦ ਕਿ ਪਿਛਲੇ ਸਾਲਾਂ ਵਿੱਚ ਇਹ ਗਿਣਤੀ ਹਜ਼ਾਰਾਂ ਵਿੱਚ ਹੁੰਦੀ ਸੀ। ਤੇ ਫਿਰ ਕਿਉਂ ਨਾ ਆਪਾਂ ਇਹ ਗੱਲ ਦਾ ਦਾਅਵਾ ਕਰੀਏ ਵੀ ਭਾਈ ਜਿਹੜੇ ਪੰਜਾਬ ਦੇ ਉੱਤੇ ਇਹ ਦੋਸ਼ ਲਾ ਰਹੇ ਆ ਜਾਂ ਪੰਜਾਬ ਦੇ ਲੋਕਾਂ ਉੱਪਰ ਜਿਹੜੇ ਦੋਸ਼ ਲਾ ਰਹੇ ਆ, ਉਹ ਕਿਸੇ ਵੀ ਹਾਲਤ ਵਿੱਚ ਸੱਚੇ ਨਹੀਂ। ਔਰ ਪੰਜਾਬ ਨੇ ਹਮੇਸ਼ਾ ਹੀ ਪਰਾਲੀ ਜਲਾਉਣ ਤੋਂ ਬਚਣ ਦੇ ਲਈ ਪਹਿਲ ਕਦਮੀ ਕੀਤੀ ਆ ਔਰ ਅੱਗੇ ਵਾਸਤੇ ਵੀ ਉਹ ਇਹ ਪਹਿਲ ਕਦਮੀ ਕਰਦੇ ਰਹਿਣਗੇ। ਔਰ ਪੰਜਾਬ ਵਿੱਚ ਹੁਣ 1.5 ਲੱਖ ਤੋਂ ਵੱਧ CRM ਮਸ਼ੀਨਾਂ ਜਿਹੜੀਆਂ ਪਰਾਲੀ ਕੱਟਣ ਵਾਲੀਆਂ, ਪਰਾਲੀ ਚਲਾਉਣ ਵਾਲੀਆਂ, ਉਹ ਪਹੁੰਚੀਆਂ ਆ, ਜਿਨ੍ਹਾਂ ਵਿੱਚ super seeder, mulcher, happy seeder ਆਦਿ ਦੀਆਂ ਮਸ਼ੀਨਾਂ ਜਿਹੜੀਆਂ ਉਹ ਉਹਨਾਂ ਦੇ ਨਾਲ ਇਹ ਜਿਹੜੀ ਪਰਾਲੀ ਆ ਉਹ ਕੱਟੀ ਜਾ ਰਹੀ ਆ। ਇਹਦੇ ਵਿੱਚ ਬਹੁਤ ਸਾਰੀਆਂ NGO ਵੀ ਸ਼ਾਮਲ ਹੋਈਆਂ ਆ। ਇੰਡੀਵਿਜੂਅਲ ਤੌਰ ਦੇ ਉੱਤੇ ਸਰਕਾਰ ਵੱਲੋਂ ਕੁਝ ਕਿਸਾਨਾਂ ਦੇ ਉੱਤੇ ਜੁਰਮਾਨੇ ਵੀ ਕੀਤੇ ਗਏ, FIR ਵੀ ਦਰਜ ਕੀਤੀਆਂ ਗਈਆਂ, ਲੇਕਿਨ ਕੁੱਲ ਮਿਲਾ ਕੇ ਕਿਸਾਨਾਂ ਦਾ ਵੀ ਲਾਸ ਹੋਇਆ, ਕਿਸਾਨਾਂ ਨੂੰ ਤਕਲੀਫ ਵੀ ਹੋਈ, ਲੇਕਿਨ ਪਰਾਲੀ ਸਾੜਨ ਦੀਆਂ ਘਟਨਾਵਾਂ ਵਿੱਚ ਦਿਨੋਂ ਦਿਨ ਘਾਟਾ ਹੀ ਹੁੰਦਾ ਗਿਆ। ਇਹ ਬੜੀ ਸਾਰਿਆਂ ਦੀ ਇੱਕ ਖੁਸ਼ੀ ਦੀ ਗੱਲ ਹੈ। ਹੁਣ ਇਹ ਸਫ਼ਰ ਜਿਹੜਾ ਪਰਾਲੀ ਸਾੜਨ ਦਾ ਆ, ਇਹ ਇੱਕ ਚੈਲੰਜ ਸੀ ਸਾਰਿਆਂ ਦੇ ਲਈ ਔਰ ਛੋਟੇ ਕਿਸਾਨਾਂ ਲਈ ਇਹ ਜਿਹੜੀ ਪਰਾਲੀ ਆ, ਉਹਦੇ ਪ੍ਰਬੰਧ ਵਾਸਤੇ ਹੀ ਵਾਧੂ ਖਰਚ ਤੇ ਵਾਧੂ ਮਿਹਨਤ ਵਾਲਾ ਕੰਮ ਜਿਹੜਾ ਉਹ ਸਮਝਿਆ ਜਾ ਸਕਦਾ ਆ। ਔਰ ਕਈ ਵਾਰ ਫਸਲ ਕੱਟਣ ਦੇ ਟਾਈਮਿੰਗਸ ਵਿੱਚ ਵੀ ਦੇਰੀ ਕਾਰਨ ਹੀ ਦਬਾਅ ਬਣਦਾ ਆ। ਔਰ ਕੁਝ ਸਾਇੰਸਦਾਨਾਂ ਦਾ ਇਹ ਕਹਿਣਾ ਹੈ ਕਿ ਸੈਟੇਲਾਈਟ ਡਾਟਾ ਦੀਆਂ ਸੀਮਾਵਾਂ ਅਤੇ ਸੰਭਾਵੀ ਅੰਡਰ ਰਿਪੋਰਟਿੰਗ ਬਾਰੇ ਵੀ ਚਿੰਤਾ ਜ਼ਰੂਰ ਮੌਕੇ ਅਨੁਸਾਰ ਕੀਤੀ ਜਾ ਰਹੀ ਹੈ। ਫਿਰ ਵੀ ਇਹ ਵੱਡੀ ਜਿਹੜੀ ਗਿਰਾਵਟ ਆਈ ਆ ਪਰਾਲੀ ਸਾੜਨ ਦੇ ਕੇਸਾਂ ਵਿੱਚ, ਉਹਦੇ ਲਈ ਸਮੁੱਚੇ ਪੰਜਾਬ ਦੇ ਕਿਸਾਨ ਵਧਾਈ ਦੇ ਪਾਤਰ ਹਨ ਔਰ ਸਾਨੂੰ ਇਹਦੇ ਬਾਰੇ ਪੂਰੀ ਆਸ ਹੈ ਕਿ ਇੱਕ ਨਾ ਇੱਕ ਦਿਨ ਜਿਹੜੀ ਇਹ ਪਰਾਲੀ ਸਾੜਨ ਦੀਆਂ ਘਟਨਾਵਾਂ ਆ, ਉਹ ਜ਼ੀਰੋ ਤੱਕ ਰਹਿ ਜਾਣਗੀਆਂ ਔਰ ਜਿੱਥੇ ਪੰਜਾਬ ਦਾ ਕਿਸਾਨ ਖੁਸ਼ਹਾਲ ਹੋਵੇਗਾ, ਉੱਥੇ ਇਹ ਕੁਦਰਤੀ ਤੌਰ ਦੇ ਉੱਤੇ ਸਾਡਾ ਹਵਾ ਦਾ ਜਿਹੜਾ ਪ੍ਰਦੂਸ਼ਣ ਆ, ਉਹ ਵੀ ਘਟੇਗਾ। ਸੋ ਲੋੜ ਇਸ ਗੱਲ ਦੀ ਆ ਕਿ ਉਹਦੇ ਵਿੱਚ ਸਾਰਿਆਂ ਨੂੰ ਇਨਵੋਲਵ ਹੋਣ ਦੀ ਲੋੜ ਹੈ, ਚਾਹੇ ਉਹ ਗੌਰਮੈਂਟ ਇੰਪਲਾਈ ਆ, ਚਾਹੇ ਉਹ ਫਾਰਮਰ ਆ, ਚਾਹੇ ਫਾਰਮਰ ਦੇ ਪਰਿਵਾਰ ਦੇ ਮੈਂਬਰ ਆ, ਉਹਨਾਂ ਨੂੰ ਉੱਥੇ ਜਿਹੜਾ ਉਹ ਸਾਰਿਆਂ ਨੂੰ ਇਨਵੋਲਵ ਹੋਣਾ ਪੈਂਦਾ ਆ, ਤਾਂ ਜਾ ਕੇ ਇਹ ਜਿਹੜੀ ਆ ਪਰਾਲੀ ਤੋਂ ਪ੍ਰਦੂਸ਼ਣ ਨਿਕਲਣ ਵਾਲੀ ਜਿਹੜੀ ਤਰਾਸਦੀ ਆ, ਉਹ ਤੋਂ ਛੁਟਕਾਰਾ ਜਿਹੜਾ ਉਹ ਪਾਇਆ ਜਾ ਸਕਦਾ। ਹੁਣ ਅੱਗੇ ਆਪਾਂ ਚੱਲਦੇ ਹਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ, ਉੱਥੇ ਦੀਆਂ ਜਿਹੜੇ ਹਾਲਾਤ ਆ, ਉਹ ਸਮੇਂ-ਸਮੇਂ ਅਨੁਸਾਰ ਬਦਲ ਰਹੇ ਆ। ਇਸ ਕਰਕੇ ਅੱਜ ਜੋ ਮੈਂ ਇੱਥੇ ਜਾਣਕਾਰੀ ਦੇਵਾਂਗਾ, ਜਿੰਨੀ ਕੁ ਮੇਰੇ ਕੋਲ ਹੈਗੀ ਆ, ਉਹ ਹੋ ਸਕਦਾ ਕੱਲ੍ਹ ਨੂੰ ਉਹ ਜਾਣਕਾਰੀ ਕੋਈ ਹੋਰ ਬਦਲ ਦੇ ਰੂਪ ਵਿੱਚ ਅੱਗੇ ਆਵੇ। ਤੇ ਉਹ ਜਿਹੜੀ ਇਨਫੋਰਮੇਸ਼ਨ ਮੈਂ ਤੁਹਾਨੂੰ ਅੱਜ ਦੇਣੀ ਆ, ਉਹਦੇ ਵਿੱਚ ਵੀ ਕਿੰਤੂ ਪਰੰਤੂ ਹੋਵੇ। ਕੁਦਰਤੀ ਗੱਲ ਹੈ, ਜਿਹੜੀ ਅੱਜ ਇਨਫੋਰਮੇਸ਼ਨ ਆਪਾਂ ਰਿਲੀਜ਼ ਕਰ ਰਹੇ ਹਾਂ, ਉਹ ਜੇਕਰ ਕੱਲ੍ਹ ਨੂੰ ਬਦਲਦੀ ਆ ਤੇ ਉਹ ਇੱਕ ਪਾੜਾ ਤਾਂ ਜ਼ਰੂਰ ਰਹਿ ਜਾਂਦਾ ਆ ਕਿ ਕੱਲ੍ਹ ਇਹ ਗੱਲ ਸੁਣੀ ਸੀ, ਅੱਜ ਇਹ ਗੱਲ ਸੁਣ ਰਹੇ ਹਾਂ। ਸੋ ਇਹਦੇ ਵਿੱਚ ਕੋਈ ਜਿਹੜੀ ਗੱਲਬਾਤ ਆ ਵਿਦਿਆਰਥੀਆਂ ਔਰ ਮੈਨੇਜਮੈਂਟ ਦੇ ਦਰਮਿਆਨ, ਉਹ ਸਮੇਂ-ਸਮੇਂ ਅਨੁਸਾਰ ਬਦਲ ਰਹੀ ਆ। ਫਿਰ ਵੀ ਸਾਡੇ ਕੋਲ ਜੋ ਜਾਣਕਾਰੀ ਆ ਕਿ ਜਿਹੜੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਨੀਲ ਨਾਗੂ, ਉਹਨਾਂ ਦੀ ਪ੍ਰਧਾਨਗੀ ਦੇ ਹੇਠ ਇੱਕ ਬੈਂਚ ਨੇ ਫੈਸਲਾ ਕੀਤਾ ਆ ਔਰ ਬੱਚਿਆਂ ਨੂੰ ਕਿਹਾ ਆ ਕਿ ਉਹ ਆਪਣੀ ਪੜ੍ਹਾਈ ਜਾਰੀ ਰੱਖਣ, ਉਹ ਕੇਵਲ ਤੇ ਕੇਵਲ ਪੜ੍ਹਨ ਲਈ ਇੱਥੇ ਆਏ ਹਨ, ਸੋ ਉਹਨਾਂ ਨੂੰ ਆਪਣੀ ਪੜ੍ਹਾਈ ਦਾ ਨੁਕਸਾਨ ਜਿਹੜਾ ਉਹ ਨਹੀਂ ਕਰਨਾ ਚਾਹੀਦਾ। ਸੋ ਉੱਥੇ ਦੂਸਰੇ ਪਾਸੇ ਜੇਕਰ ਆਪਾਂ ਚੱਲੀਏ ਤਾਂ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਬਚਾਓ ਮੋਰਚਾ ਜਿਹੜਾ ਉਹ ਬਣਾ ਕੇ ਰੱਖਿਆ ਆ, ਉਹਨਾਂ ਨੇ ਇੱਕ ਚੇਤਾਵਨੀ ਦਿੰਦਿਆਂ ਹੋਇਆਂ ਕਿਹਾ ਆ ਕਿ ਜੇ ਸੈਨੇਟ ਚੋਣਾਂ ਦੀਆਂ ਤਰੀਕਾਂ ਦਾ ਛੇਤੀ ਐਲਾਨ ਨਾ ਕੀਤਾ ਗਿਆ ਤਾਂ ਉਹ ਆਪਣੇ ਸੰਘਰਸ਼ ਨੂੰ ਹੋਰ ਵੀ ਤੇਜ਼ ਕਰ ਦੇਣਗੇ। ਔਰ 18 ਨਵੰਬਰ ਤੋਂ ਸ਼ੁਰੂ ਹੋਣ ਵਾਲੀਆਂ ਸਮੈਸਟਰ ਪ੍ਰੀਖਿਆਵਾਂ ਦੇ ਬਾਈਕਾਟ ਵੀ اوہ ਕਰਨਗੇ। ایہہ اوہناں نے اک قسم the management ਨੂੰ اپنا جیہڑا اوہ ਨੋਟਿਸ دتا آ۔ اور 2 ਦਿਨ ਪਹਿਲਾਂ ਮੋਰਚੇ ਦੇ ਆਗੂਆਂ ਦੀ ਵਾਈਸ ਚਾਂਸਲਰ ਦੇ ਨਾਲ اک ਮੀਟਿੰਗ ਹੋਈ ਸੀ, ਜਿਸ ਵਿੱਚ ਫੈਸਲਾ ਹੋਇਆ ਸੀ ਕਿ ਸੈਨੇਟ ਜਿਹੜੀ ਆ اوਹ ਚੋਣਾਂ ਕਰਵਾਉਣ ਸੰਬੰਧੀ ਲਿਖਤੀ ਰੂਪ ਵਿੱਚ ਛੇਤੀ ਐਲਾਨ ਕਰ ਦੇਵੇਗੀ। ਲੇਕਿਨ ਇਹਦੇ ਬਾਰੇ ਇਸ ਤੋਂ ਬਾਅਦ ਯੂਨੀਵਰਸਿਟੀ ਪ੍ਰਸ਼ਾਸਨ ਨੇ ਆਪਣੀ ਚੁੱਪੀ ਧਾਰ ਲਈ ਔਰ ਇਹਦੇ ਬਾਰੇ ਕੋਈ ਵੀ ਆਪਣੀ ਆਵਾਜ਼ ਜਿਹੜੀ ਆ ਜਾਂ ਆਪਣਾ ਜਿਹੜਾ ਵਾਅਦਾ ਸੀ ਸਟੂਡੈਂਟ ਦੇ ਨਾਲ, ਉਹਨੂੰ ਦੁਹਰਾਉਣ ਦਾ ਯਤਨ ਨਹੀਂ ਕੀਤਾ। ਸੋ ਇਹ ਜਿਹੜੀ ਆਪੋ ਵਿੱਚ ਹੀ ਇਹ ਅੱਗ ਸੀ, ਉਹ ਸੁਲਗਦੀ ਉਸੇ ਤਰ੍ਹਾਂ ਰਹੀ। ਅਜੇ ਤੱਕ ਵੀ ਉਹ ਅੱਗ ਜਿਹੜੀ ਆ ਵਿਦਿਆਰਥੀਆਂ ਦੇ ਵਿੱਚ ਉਸੇ ਤਰ੍ਹਾਂ ਹੀ ਸੁਲਗ ਰਹੀ ਆ। ਔਰ ਪ੍ਰੀਖਿਆਵਾਂ ਜਿਹੜੀਆਂ ਆ ਉਹ ਕਰਵਾਉਣ, ਜਿਹੜੀਆਂ ਐਮਰਜੈਂਸੀ ਪ੍ਰੀਖਿਆਵਾਂ ਆ ਜਾਂ ਜਿਹਨਾਂ ਨੂੰ ਆਪਾਂ ਗੋਲਡਨ ਐਗਜ਼ਾਮੀਨੇਸ਼ਨ ਕਹਿ ਦਿੰਦੇ ਆ, ਉਹ 20 ਨਵੰਬਰ ਨੂੰ ਕਿਸਾਨ, ਮਜ਼ਦੂਰ, ਅਧਿਆਪਕ ਤੇ ਦਲਿਤ ਔਰਤਾਂ ਦੇ ਉੱਤੇ ਧਰਨਾ ਮਾਰਿਆ ਜਾਵੇਗਾ। ਔਰ ਉਹ ਜਿਹੜੀਆਂ ਪ੍ਰੀਖਿਆ ਆ, ਉਹਨਾਂ ਨੂੰ ਕਿਸੇ ਵੀ ਹਾਲਤ ਵਿੱਚ ਉਹ ਨਹੀਂ ਦਿੱਤਾ ਜਾਏਗਾ। ਸੋ ਇੱਥੇ ਗੱਲ ਕਰਨੀ ਇਹ ਬਣਦੀ ਆ ਕਿ ਪੰਜਾਬ ਯੂਨੀਵਰਸਿਟੀ ਦੇ ਪ੍ਰਬੰਧਕਾਂ ਨੂੰ ਜਲਦੀ ਤੋਂ ਜਲਦੀ ਵਿਦਿਆਰਥੀਆਂ ਦੀਆਂ ਮੰਗਾਂ ਮੰਨ ਕੇ ਉੱਥੇ ਦਾ ਵਾਤਾਵਰਣ ਜਿਹੜਾ ਉਹ ਸੁਖਾਵਾਂ ਕਰਨਾ ਚਾਹੀਦਾ ਆ, ਤਾਂ ਕਿ ਉੱਥੇ ਹੋਰ ਜ਼ਿਆਦਾ ਕੁੜੱਤਣ ਵਧਣ ਤੋਂ ਰੋਕਿਆ ਜਾ ਸਕੇ। ਔਰ ਜੇਕਰ ਪੰਜਾਬ ਯੂਨੀਵਰਸਿਟੀ ਦੀ ਮੈਨੇਜਮੈਂਟ ਇਸ ਪਾਸੇ ਵੱਲ ਜਾਂ ਇਸ ਮਸਲੇ ਨੂੰ ਸੁਲਝਾਉਣ ਵੱਲ ਕੋਈ ਧਿਆਨ ਨਹੀਂ ਦਿੰਦੀ, ਤਾਂ ਉੱਥੇ ਹਾਲਾਤ ਜਿਹੜੇ ਆ ਇਸ ਨਾਲੋਂ ਵੀ ਜ਼ਿਆਦਾ ਖਰਾਬ ਹੋ ਸਕਦੇ ਆ। ਤੋ ਸਾਡੀ ਬੇਨਤੀ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਅਧਿਕਾਰੀਆਂ ਦੇ ਸਾਹਮਣੇ ਕਿ ਉਹ ਜਿਹੜਾ ਸੰਕਟ ਇਸ ਯੂਨੀਵਰਸਿਟੀ ਜਾਂ ਵਿਦਿਆਰਥੀਆਂ ਉੱਪਰ ਆਇਆ ਹੈ, ਉਸ ਸੰਕਟ ਨੂੰ ਜਲਦੀ ਹੱਲ ਕਰਨ ਦੇ ਲਈ ਇਹ ਕਾਰਵਾਈ ਕਰਨ। ਹੁਣ ਲਾਸਟ ਦੇ ਵਿੱਚ ਆਪਾਂ ਜਿਸ ਵਿਸ਼ੇ ਤੇ ਗੱਲ ਕਰਨੀ ਆ, ਉਹਦੇ ਲਈ ਤੁਸੀਂ ਸਾਰੇ ਜਾਣਦੇ ਹੋ, ਪਿਛੋਕੜ ਬਾਰੇ ਗੱਲ ਕਰਨ ਦੀ ਕੋਈ ਲੋੜ ਨਹੀਂ, ਨਾ ਹੀ ਪਿਛਲੀ ਗੱਲ ਕੋਈ ਦੁਹਰਾਉਣ ਦੀ ਲੋੜ ਹੈ। ਕੇਵਲ ਜਿਹੜੀ ਨਵੀਂ ਗੱਲ ਸਾਡੇ ਕੋਲ ਆਈ ਆ, ਉਹ ਹੈ ਕਿ ਸਰਦਾਰ ਹਰਚਰਨ ਸਿੰਘ ਭੁੱਲਰ, ਜਿਹੜੇ DIG under suspension ਹੈਗੇ ਆ, ਇਹ ਉਹਨਾਂ ਦੇ ਬਾਰੇ ਜਾਣਕਾਰੀ ਆ, ਕਿਉਂਕਿ CBI ਨੂੰ ਜਿਹੜੇ ਇਸ ਸਾਰੇ ਐਪੀਸੋਡ ਦੇ ਵਿਚੋਲੇ ਆ, ਵਿਸ਼ਨੂੰ ਸ਼ਾਰਦਾ, ਉਹ ਇੰਡੀਅਨ ਮਾਸਟਰ ਮਾਈਂਡਸ ਦੇ ਮੋਬਾਈਲ ਫੋਨ ਤੇ ਇਲੈਕਟ੍ਰੋਨਿਕ ਜਿੰਨੇ ਵੀ ਯੰਤਰ ਆ, ਉਹਨਾਂ ਦੇ ਲਗਭਗ 50 ਅਧਿਕਾਰੀਆਂ ਦੇ ਨਾਲ ਉਹ ਮਿਲਦੇ ਜੁਲਦੇ ਆ, ਜਾਂ ਕਹਿ ਲਓ ਕਿ ਉਹਨਾਂ ਦੇ ਨਾਮ ਇੱਕ ਦੂਜੇ ਦੇ ਫੋਨਾਂ ਦੇ ਵਿੱਚ ਹੈ। ਔਰ ਜਾਂਚ ਵਿੱਚ ਇਹ ਖੁਲਾਸਾ ਹੋਇਆ ਆ ਕਿ ਭੁੱਲਰ ਸਾਹਿਬ ਜਿਹੜੇ ਆ, ਉਹ ਚਾਰ IAS ਤੇ 10 ਜਿਹੜੇ ਆ ਉਹਨਾਂ ਵਿੱਚ IPS ਅਧਿਕਾਰੀਆਂ ਦੇ ਨਾਮ ਵੀ ਬੋਲਦੇ ਆ, ਜਿਨ੍ਹਾਂ ਦਾ ਸਬੰਧ ਭੁੱਲਰ ਸਾਹਿਬ ਦੇ ਨਾਲ ਰਿਹਾ ਆ। ਔਰ ਪਟਿਆਲਾ ਵਿੱਚ ਇੱਕ ਕਾਰੋਬਾਰੀ ਜਿਹੜਾ ਇੰਡੀਅਨ ਮਾਸਟਰ ਮਾਈਂਡਸ ਹੈ, ਉਹਦੇ ਰਾਹੀਂ ਰੀਅਲ ਅਸਟੇਟ ਵਿੱਚ ਇਹ ਸਾਰੇ ਇਕੱਠੇ ਜਾਂ ਸਲਾਹ ਮਸ਼ਵਰਾ ਕਰਕੇ ਹੀ ਉੱਥੇ ਪੈਸਿਆਂ ਦੀ ਇਨਵੈਸਟਮੈਂਟ ਜਿਹੜੀ ਆ ਉਹ ਕਰਦੇ ਰਹੇ। ਹੁਣ ਚੰਡੀਗੜ੍ਹ ਦੀ CBI ਅਦਾਲਤ ਨੇ ਭੁੱਲਰ ਸਾਹਿਬ ਨੂੰ 20 ਨਵੰਬਰ 2025 ਤੱਕ ਦਾ ਜੁਡੀਸ਼ੀਅਲ ਰਿਮਾਂਡ ਜਿਹੜਾ ਉਹ ਦੇ ਕੇ ਜੇਲ੍ਹ ਭੇਜ ਦਿੱਤਾ ਆ। ਔਰ CBI ਨੇ ਭ੍ਰਿਸ਼ਟਾਚਾਰ ਰੋਕੂ ਐਕਟ 420 ਦੇ ਤਹਿਤ ਉਸ ਦੇ ਖਿਲਾਫ ਇੱਕ ਵੱਖਰਾ ਆਮਦਨ ਤੋਂ ਜ਼ਿਆਦਾ ਜਾਇਦਾਦ ਬਣਾਉਣ ਦਾ ਕੇਸ ਜਿਹੜਾ ਉਹ ਵੀ ਦਰਜ ਕੀਤਾ ਆ। ਔਰ ਆਉਣ ਵਾਲਾ ਸਮਾਂ ਹੀ ਇਹਦੇ ਬਾਰੇ ਦੱਸੇਗਾ ਕਿ ਇਹ ਜਿਹੜਾ ਕੇਸ ਹੈ ਕਿਸ ਪਾਸੇ ਵੱਲ ਨੂੰ ਜਾਂਦਾ ਆ, ਜਾਂ ਇਸ ਕੇਸ ਦੇ ਵਿੱਚ ਹੋਰ ਕਿਹੜੇ ਕਿਹੜੇ IAS, IPS ਅਧਿਕਾਰੀ ਜਿਹੜੇ ਆ ਉਹ ਸ਼ਾਮਲ ਹੁੰਦੇ ਆ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤਾਂ let us see which way the wind blow, ਕਿਹੜੇ ਪਾਸੇ ਗੱਲ ਜਾਂਦੀ ਆ ਜਾਂ ਕਿਹੜੇ ਪਾਸੇ ਨਹੀਂ ਜਾਂਦੀ, ਔਰ ਇਹਨੂੰ ਉਡੀਕਦੇ ਰਹੋ। ਔਰ ਇਸ ਉਡੀਕ ਵਿੱਚ ਹੀ ਅੱਜ ਦਾ ਪ੍ਰੋਗਰਾਮ ਜਿਹੜਾ ਮੈਂ ਇੱਥੇ ਹੀ ਸਮਾਪਤ ਕਰਦਾ ਹਾਂ। Thank you very much.